ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਚੈਨਲ ਦੇ ਉੱਪਰ। ਤੁਸੀਂ ਇੱਕ ਵਾਰੀ ਫੇਰ ਆਏ ਇੱਕ ਉਮੀਦ ਦੇ ਨਾਲ ਕੁਝ ਸਿੱਖਣ ਨੂੰ ਮਿਲੂਗਾ, ਇਨਵੈਸਟਮੈਂਟ ਦੇ ਵਿੱਚ ਤੁਹਾਨੂੰ ਥੋੜਾ ਬਹੁਤ ਫਾਇਦਾ ਹੋਊਗਾ। ਮੈਂ ਫੇਰ ਆਇਆ ਆਪਣੀ ਉਸੇ ਕੋਸ਼ਿਸ਼ ਦੇ ਨਾਲ ਕਿ ਤੁਹਾਨੂੰ ਕੋਈ ਨਾ ਕੋਈ ਚੰਗੀ ਜਾਣਕਾਰੀ ਜ਼ਰੂਰ ਮਿਲੇ। ਤੇ ਇੱਕ ਚੀਜ਼, ਹਾਂ ਮੈਨੂੰ ਪਤਾ, I am sorry for that, ਕੱਲ ਜੋ ਲਾਈਵ ਸੈਸ਼ਨ ਦੇ ਵਿੱਚ ਥੋੜੀ ਗੜਬੜ ਹੋਈ ਤੇ ਉਹਦੇ ਕਰਕੇ ਤੁਹਾਡੇ ਵਿੱਚੋਂ ਬਹੁਤ ਸਾਰੇ ਦੋਸਤ ਵੇਟ ਕਰ ਰਹੇ ਹੋਣਗੇ। ਮੈਨੂੰ ਪਤਾ ਹੈ ਚੰਗੀ ਤਰ੍ਹਾਂ, ਮੈਨੂੰ ਖੁਦ ਨੂੰ ਵੀ ਬੁਰਾ ਫੀਲ ਹੋਇਆ, ਬਟ ਐਕਚੁਅਲੀ ਕਿ ਘਰ ਸਾਡੇ ਦੋ ਜਾਨਵਰ ਰੱਖੇ ਹੋਏ ਆ ਤੇ ਉਹ ਸ਼ਰਾਰਤਾਂ ਕਰ ਰਹੇ ਸੀ, ਇੱਕ ਦੇ ਸੱਟ ਲੱਗ ਗਈ, ਮਤਲਬ ਮੇਰੀ ਬੇਟੀ ਤੇ ਮੇਰਾ ਬੇਟਾ, ਠੀਕ ਹੈ ਜੀ। ਬਸ ਲਾਈਵ ਸੈਸ਼ਨ ਸਟਾਰਟ ਹੋਣ ਤੋਂ ਥੋੜੀ ਦੇਰ ਪਹਿਲਾਂ ਹੀ ਇੱਕ ਭਾਈ ਸਾਹਿਬ ਨੇ ਸੱਟ ਖਾ ਲਈ ਉਹਨਾਂ ਚੋਂ ਤੇ ਲਾਈਵ ਸੈਸ਼ਨ ਆਪਣਾ ਵਿੱਚ ਹੀ ਰਹਿ ਗਿਆ। ਇਹ ਹੋ ਗਈ ਥੋੜੀ ਜਿਹੀ ਗੜਬੜ। ਮੈਂ ਟਰਾਈ ਕਰੂੰਗਾ ਅੱਗੇ ਤੋਂ ਕਿ ਇਸ ਤਰ੍ਹਾਂ ਨਾ ਹੋਵੇ, ਕਿਉਂਕਿ ਤੁਸੀਂ ਸਾਰੇ ਵੀ ਵੇਟ ਕਰਦੇ ਹੋ ਤੇ ਇਸ ਕਰਕੇ ਹੁਣ ਉਹ ਲਾਈਵ ਸੈਸ਼ਨ ਆਪਾਂ ਅਗਲੀ ਵਾਰ ਸੰਡੇ ਨੂੰ ਜ਼ਰੂਰ ਕਰਾਂਗੇ। ਥੋੜਾ ਉਹਨਾਂ ਨੂੰ ਵੀ ਕਹਿੰਦੇ ਆ ਵੀ ਜਿਵੇਂ ਸੰਗਲ ਪਾ ਕੇ ਰੱਖਾਂਗੇ, ਥੋੜਾ ਕੰਟਰੋਲ 'ਚ ਰਹਿਣਗੇ। ਤਾਂ ਹੁਣ ਆਪਾਂ ਅੱਜ ਦੀ ਗੱਲ ਕਰਦੇ ਹਾਂ ਜੀ। ਤੇ ਅੱਜ ਆਪਾਂ ਗੱਲ ਕਰਾਂਗੇ, ਤੁਹਾਨੂੰ ਥੰਬਨੇਲ ਤੋਂ ਆਈਡੀਆ ਹੋ ਗਿਆ ਹੋਊਗਾ ਕਿ ਤਿੰਨ ਨਵੀਆਂ ਕੰਪਨੀਆਂ ਆਈਆਂ ਨੇ SHARE MARKET ਦੇ ਵਿੱਚ। ਕੰਪਨੀਆਂ ਆਉਂਦੀਆਂ ਨੇ IPO through, initial public offer ਉਹ ਦਿੰਦੇ ਆ, ਠੀਕ ਹੈ ਨਾ। ਤਾਂ IPOs ਤਾਂ ਬਹੁਤ ਆਉਂਦੇ ਰਹਿੰਦੇ ਆ, ਤੇ ਬਟ ਆਪਾਂ ਗੱਲ ਕਰਾਂਗੇ ਉਹਨਾਂ ਤਿੰਨ IPOs ਦੀ ਜਿਹੜੇ ਹੁਣ ਰੀਸੈਂਟਲੀ ਲਿਸਟਡ ਹੋ ਚੁੱਕੀਆਂ ਨੇ ਉਹ ਕੰਪਨੀਆਂ, ਕੰਮ ਸਟਾਰਟ ਹੋ ਚੁੱਕਿਆ, ਉਹਨਾਂ ਦੀ ਖਰੀਦੋ ਫਰੋਖਤ ਸ਼ੁਰੂ ਹੋ ਚੁੱਕੀ ਆ। ਤੇ ਤਿੰਨ ਕੰਪਨੀਆਂ ਮੈਂ ਤੁਹਾਡੇ ਲਈ ਲੈ ਕੇ ਆਇਆ ਜਿਹੜੀਆਂ ਕਿ ਬਹੁਤ ਹੀ ਜ਼ਿਆਦਾ ਵਧੀਆ ਨੇ। ਤੇ ਸਭ ਤੋਂ ਪਹਿਲੀ ਕੰਪਨੀ ਦੀ ਆਪਾਂ ਹੁਣ ਗੱਲ ਕਰਦੇ ਹਾਂ ਜੀ, ਇੰਡੀਜੀਨ। ਸਭ ਤੋਂ ਪਹਿਲੀ ਕੰਪਨੀ ਹੈਗੀ ਇੰਡੀਜੀਨ। ਹੁਣ ਆਪਾਂ ਦੇਖੀਏ ਕੀ ਕੰਮ ਕਰਦੇ ਆ। ਇੰਨੇ ਸਾਰੇ IPOs ਜਿਹੜੇ ਡੇਲੀ ਆਉਂਦੇ ਰਹਿੰਦੇ ਆ, ਬਹੁਤ ਸਾਰੇ ਆ ਚੁੱਕੇ ਆ ਪਿਛਲੇ ਨਵੇਂ ਸਾਲ ਤੋਂ ਚੜ੍ਹਦੇ, ਪਰ ਮੈਂ ਇਹਨਾਂ ਤਿੰਨਾਂ ਦੇ ਨੂੰ ਹੀ ਕਿਉਂ ਲਿਆ? ਤਾਂ ਆਪਾਂ ਦੇਖਦੇ ਹਾਂ ਕਿ ਇੰਡੀਜੀਨ ਨੂੰ ਮੈਂ ਕਿਉਂ ਸਿਲੈਕਟ ਕੀਤਾ, ਮੈਨੂੰ ਕਿਉਂ ਵਧੀਆ ਲੱਗਿਆ ਇੰਡੀਜੀਨ ਕਿ ਮੈਂ ਤੁਹਾਡੇ ਨਾਲ ਇਹਦੇ ਬਾਰੇ ਗੱਲ ਕਰਾਂ। ਤਾਂ ਇੱਕ ਬੜਾ ਇੰਟਰਸਟਿੰਗ ਕੰਮ ਕਰਦੇ ਆ ਇਹ, ਬਾਇਓਫਾਰਮਾ ਕੰਪਨੀ ਹੁੰਦੀਆਂ ਨੇ, ਠੀਕ ਹੈ ਜੀ। ਉਸ ਤੋਂ ਇਲਾਵਾ ਬਾਇਓਟੈਕ ਵਾਲੀਆਂ ਤੇ ਮੈਡੀਕਲ ਡਿਵਾਈਸਸ, ਜਿਹੜੀਆਂ ਕੰਪਨੀਆਂ ਮੈਡੀਕਲ ਡਿਵਾਈਸਸ ਬਣਾਉਂਦੀਆਂ ਨੇ ਅੱਡ ਅੱਡ ਤਰ੍ਹਾਂ ਦੇ, ਆਪਾਂ ਹਸਪਤਾਲਾਂ 'ਚ ਦੇਖੇ ਹੈਗੇ ਆ ਇਸ ਤਰ੍ਹਾਂ ਦੇ ਡਿਵਾਈਸਸ, ਮਸ਼ੀਨਾਂ ਅੱਡ ਅੱਡ, ਇਹਨਾਂ ਤਿੰਨੇ ਹੀ ਤਰ੍ਹਾਂ ਦੀਆਂ ਕੰਪਨੀਆਂ ਨੂੰ ਬਹੁਤ ਅੱਡ ਅੱਡ ਤਰ੍ਹਾਂ ਦੀਆਂ ਸਰਵਿਸਿਜ਼ ਦਿੰਦੀਆਂ ਨੇ। ਪਹਿਲਾਂ ਤਾਂ ਦੇਖੋ ਹੈਲਥ ਕੇਅਰ ਸੈਕਟਰ ਹੀ ਕਿੰਨਾ ਵੱਡਾ, ਉਹਦੀ ਆਪਾਂ ਨੂੰ ਲੋੜ ਕਿੰਨੀ ਜ਼ਿਆਦਾ ਹੈ। ਅੱਗੇ ਪੋਪੂਲੇਸ਼ਨ ਵੱਧਦੀ ਜਾਂਦੀ ਆ, ਆਪਣੀਆਂ ਲੋੜਾਂ, ਬਿਮਾਰੀਆਂ ਵੱਧਦੀਆਂ ਜਾਂਦੀਆਂ ਨੇ, ਹਸਪਤਾਲਾਂ ਦੇ ਬਿੱਲ ਵੱਧਦੇ ਜਾਂਦੇ ਆ। ਤਾਂ ਉਹਨਾਂ ਤਿੰਨ ਕੰਪਨੀਆਂ ਜਿਨ੍ਹਾਂ ਦੀ ਆਪਾਂ ਨੂੰ ਹਮੇਸ਼ਾ ਹੀ ਲੋੜ ਰਹਿਣੀ ਆ, ਤੇ ਭਾਵੇਂ ਘਰੇ ਪੈਸੇ ਚਾਰ ਵੱਧ ਹੋਣ ਚਾਹੇ ਘੱਟ, ਜੇ ਕੋਈ ਬੰਦਾ ਬਿਮਾਰ ਹੋ ਗਿਆ ਆਪਾਂ ਨੂੰ ਉੱਥੇ ਜਾਣਾ ਹੀ ਪਊਗਾ, ਤਾਂ ਇਹਨਾਂ ਕੰਪਨੀਆਂ ਦਾ ਕੰਮ ਹਮੇਸ਼ਾ ਚੱਲਦਾ ਰਹਿਣਾ ਵਾ। ਤਾਂ ਉਹਨਾਂ ਕੰਪਨੀਆਂ ਦੀ ਹੁਣ ਆਪਾਂ ਦੇਖਦੇ ਹਾਂ ਕਿ ਕਿੰਨੀ ਅੱਡ-ਅੱਡ ਫੀਲਡ ਦੇ ਵਿੱਚ ਇਹ ਕੰਪਨੀ ਉਹਨਾਂ ਦੀ ਹੈਲਪ ਕਰਦੀ ਆ। ਸਭ ਤੋਂ ਪਹਿਲਾਂ ਕੀ ਕਰਦੇ ਆ ਇਹ? ਡਰੱਗ ਡਿਵੈਲਪਮੈਂਟ, ਨਵੀਂ ਕੋਈ ਵੀ ਦਵਾਈ ਬਣਦੀ ਆ ਉਹਦੀ ਡਿਵੈਲਪਮੈਂਟ ਦੇ ਵਿੱਚ ਇਹ ਉਹਨਾਂ ਦੀ ਹੈਲਪ ਕਰਦੇ ਆ। ਫਿਰ ਕਲੀਨਿਕਲ ਟਰਾਇਲਸ, ਉਹਨਾਂ ਦੇ ਟਰਾਇਲਸ ਹੁੰਦੇ ਆ, ਜਿਹੜਾ ਹੁਣੇ ਵੀ ਆ ਕਰੋਨਾ ਵਾਲਾ ਵੀ ਹੋਇਆ ਸੀ ਕੋਵੀਸ਼ੀਲਡ ਦਾ, ਜਾਂ ਹੋਰ ਬਹੁਤ ਸਾਰੇ ਲੋਕਾਂ ਦਾ ਇਹੀ ਸੀ ਨਾ ਕਿ ਕੋਈ ਵੀ ਜਿਹੜੀ ਨਵੀਂ ਦਵਾਈ ਮਾਰਕੀਟ 'ਚ ਆਉਂਦੀ ਆ, ਪਹਿਲਾਂ ਸਾਲਾਂ ਬੱਧੀ 2-2 ਸਾਲ, 5-5 ਸਾਲ ਤੱਕ ਉਹ ਕੰਮ ਉਸ ਮਤਲਬ ਦਵਾਈ ਦਾ ਟਰਾਇਲ ਹੀ ਚੱਲਦਾ ਰਹਿੰਦਾ ਵਾ, ਪਹਿਲਾਂ ਜਾਨਵਰਾਂ ਤੇ ਚੱਲੂਗਾ, ਫਿਰ ਐਵੇਂ ਪ੍ਰੋਸੈਸ ਆ। ਤਾਂ ਉਹ ਟਰਾਇਲਸ ਦੇ ਵਿੱਚ ਇਹ ਕੰਪਨੀ ਉਹਨਾਂ ਦੀ ਹੈਲਪ ਕਰਦੀ ਆ। ਉਸ ਤੋਂ ਬਾਅਦ ਫਿਰ ਕੋਈ ਵੀ ਦਵਾਈ ਐਸੇ ਤਰ੍ਹਾਂ ਹੀ ਲਾਂਚ ਨਹੀਂ ਹੋ ਸਕਦੀ। ਕੋਈ ਵੀ ਕੰਪਨੀ ਉਹਨੂੰ ਇੱਕਦਮ ਹੀ ਬਣਾ ਕੇ, ਭਾਵੇਂ ਟਰਾਇਲ ਦੇ ਵਿੱਚ ਉਹ ਕਲੀਅਰ ਵੀ ਹੋਊਗੀ, ਐਸੇ ਤਰ੍ਹਾਂ ਨਹੀਂ ਹੈਗਾ ਕਿ ਤੁਸੀਂ ਉਹਨਾਂ ਨੂੰ ਦੁਕਾਨਾਂ ਦੇ ਉੱਪਰ ਜਾਂ ਡਾਕਟਰਸ ਨੂੰ ਦੇ ਦੋ ਲੋਕਾਂ ਨੂੰ ਵੇਚਣ ਲਈ। ਫਿਰ ਵੀ ਉਹਦੇ ਮਤਲਬ ਦਵਾਈ ਨੂੰ ਲਿਸਟ ਹੋਣ ਲਈ, ਉਹਨੂੰ ਰੈਗੂਲੇਟਰੀ ਮਤਲਬ ਟਰਮਸ ਦੇ ਵਿੱਚ ਜਾਣ ਦੇ ਲਈ ਬਹੁਤ ਸਾਰੇ ਮਤਲਬ ਕਹਿ ਸਕਦੇ ਕਿ ਸਰਕਾਰੀ ਤਾਮਝਾਮ ਹੁੰਦੇ ਆ, ਬਹੁਤ ਸਾਰੀ ਰੈੱਡ ਟੇਪਿਜ਼ਮ ਹੁੰਦੀ ਆ, ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਉਹਨਾਂ ਨੂੰ ਲੰਘਣਾ ਪੈਂਦਾ ਵਾ, ਅਫੀਸ਼ੀਅਲ ਚੀਜ਼ਾਂ ਦੇ ਵਿੱਚੋਂ। ਉਹਨਾਂ ਸਾਰੀਆਂ ਦੇ ਵਿੱਚ ਫਿਰ ਇੰਡੀਜੀਨ ਉਹਨਾਂ ਦੀ ਹੈਲਪ ਕਰਦੀ ਆ ਕਿ ਜਦੋਂ ਇੱਕ ਵਾਰ ਉਹਨਾਂ ਨੇ ਦਵਾਈ ਨੂੰ ਤਿਆਰ ਕਰ ਲਿਆ, ਉਹਦੇ ਟਰਾਇਲਸ ਕਰ ਲਏ, ਇੱਕ ਤਾਂ ਯੈਸ ਮਿਲ ਗਈ ਨਾ ਡਾਕਟਰਸ ਤੋਂ, ਸਾਇੰਟਿਸਟ ਤੋਂ ਯੈਸ ਮਿਲ ਗਈ, ਬਟ ਤੁਹਾਨੂੰ ਗਵਰਨਮੈਂਟ ਤੋਂ ਵੀ ਤਾਂ ਯੈਸ ਲੈਣੀ ਪਊਗੀ ਨਾ, ਤਾਂ ਉਹਦੇ ਵਿੱਚ ਵੀ ਇਹ ਕੰਪਨੀ ਹੈਲਪ ਕਰਦੀ ਆ। ਉਸ ਤੋਂ ਬਾਅਦ ਫਿਰ ਕਿਸੇ ਵੀ ਤਰ੍ਹਾਂ ਦੀ ਕੋਈ ਕੰਪਲੇਂਟ ਆਉਂਦੀ ਆ, ਉਹਦੇ ਵਿੱਚ ਵੀ ਹੈਲਪ ਕਰਦੇ ਆ। ਫਿਰ ਉਸੇ ਦਵਾਈ ਦੀ ਸੇਲ ਤੇ ਮਾਰਕੀਟਿੰਗ ਇਹਦੇ ਵਿੱਚ। ਤਾਂ ਆਪਾਂ ਕਹਿ ਲਈਏ ਕਿ ਇੱਕ ਦਵਾਈ ਦਾ, ਇੱਕ ਡਰੱਗ ਦਾ ਪੂਰਾ ਦਾ ਪੂਰਾ ਜਿਹੜਾ ਸਫ਼ਰ ਆ, ਉਹ ਸਾਰੇ ਦਾ ਸਾਰਾ ਇੰਡੀਜੀਨ ਵਾਲੇ ਉਸ ਕੰਪਨੀ ਦੇ ਨਾਲ ਤੈਅ ਕਰਦੇ। ਦਵਾਈ ਨੂੰ ਡਿਵੈਲਪ ਕਰਨ ਤੋਂ ਲੈ ਕੇ ਜਿੰਨੇ ਵੀ ਲੀਗਲ ਇਸ਼ੂਜ਼ ਨੇ, ਜਿੰਨੇ ਵੀ ਟੈਕਨੀਕਲ ਇਸ਼ੂਜ਼ ਨੇ, ਮੈਡੀਕਲ ਇਸ਼ੂਜ਼ ਨੇ, ਉਹ ਸਾਰੇ, ਉਸ ਤੋਂ ਬਾਅਦ ਉਹਨੂੰ ਸੇਲ ਕਰਨਾ ਵੀ ਤੇ ਉਹਦੀ ਮਾਰਕੀਟਿੰਗ ਐਡਵਰਟਾਈਜ਼ਮੈਂਟ ਕਰਨ ਤੱਕ ਹਰੇਕ ਪੜਾਅ ਦੇ ਵਿੱਚ ਇਹ ਉਹਨਾਂ ਕੰਪਨੀਆਂ ਦੀ ਹੈਲਪ ਕਰਦੇ ਆ। ਤੇ ਹੁਣ ਹੈਲਪ ਕਰਨ ਦਾ ਮਤਲਬ ਇਹ ਨਹੀਂ ਹੈਗਾ ਵੀ ਇਹਨਾਂ ਨੇ ਕੋਈ ਉਹ ਮਤਲਬ ਇੱਕ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਖੋਲ੍ਹੀ ਹੋਈ ਆ, ਹਨਾ, ਸਮਾਜ ਸੇਵਾ ਕਰਦੇ ਨਹੀਂ, ਉਹ ਸਾਰਿਆਂ ਦੇ ਇਹ ਪੈਸੇ ਲੈਂਦੇ ਆ ਪ੍ਰੋਫਿਟ ਤੇ ਉੱਥੋਂ ਹੀ ਇਹਨਾਂ ਨੂੰ ਪ੍ਰੋਫਿਟ ਬਣਦਾ। ਤਾਂ ਹੁਣ ਪ੍ਰੋਫਿਟ ਤੋਂ ਆਪਾਂ ਪਹਿਲਾਂ ਦੇਖੀਏ ਕਿ ਇਹਨਾਂ ਦਾ ਪ੍ਰੋਫਿਟ ਕਿਵੇਂ ਆ, ਫਾਈਨੈਂਸ਼ੀਅਲਸ ਕਿਸ ਤਰ੍ਹਾਂ ਇਹਨਾਂ ਦੇ ਹੈਗੇ ਆ। ਤਾਂ ਜਿਹੜੇ ਇਹਨਾਂ ਦੇ ਲਾਸਟ ਰਿਜ਼ਲਟ ਆਏ ਹੈਗੇ ਆ ਜੀ, ਉਹਦੇ ਵਿੱਚ ਇਹਨਾਂ ਦਾ ਰੈਵਨਿਊ ਸਾਲ ਦਰ ਸਾਲ ਪਿਛਲੇ ਸਾਲ ਦੇ ਨਾਲੋਂ 38% ਵਧਿਆ, 38%, 2306 ਕਰੋੜ ਹੋ ਗਿਆ, ਜਿਹੜਾ ਕਿ ਪਿਛਲੇ ਸਾਲ ਸੀਗਾ 1665 ਕਰੋੜ ਰੈਵਨਿਊ। ਤੇ ਪ੍ਰੋਫਿਟ ਜਿਹੜਾ ਹੈ ਉਹ ਇਨਕਰੀਜ਼ ਹੋ ਗਿਆ 64%, ਇਸ ਸਾਲ 162 ਕਰੋੜ ਹੋ ਗਿਆ, ਜਿਹੜਾ ਕਿ ਆਮ ਸੌਰੀ 162 ਕਰੋੜ ਤੋਂ 266 ਕਰੋੜ ਹੋ ਚੁੱਕਿਆ ਇਹਨਾਂ ਦਾ ਪ੍ਰੋਫਿਟ ਇਸ ਇੱਕ ਸਾਲ ਦੇ ਵਿੱਚ। ਤਾਂ ਜਿਹੜੇ ਰਿਜ਼ਲਟਸ ਨੇ ਬਹੁਤ ਹੀ ਵਧੀਆ। ਇੱਕ ਚੀਜ਼ ਜਿਹੜੀ ਬੜੀ ਹੀ ਇੰਟਰਸਟਿੰਗ ਆ ਇਸ ਕੰਪਨੀ ਦੇ ਨਾਲ, ਉਹ ਹੈਗੀ ਜਿਹੜੀ ਮੈਨੂੰ ਬਹੁਤ ਹੀ ਵਧੀਆ ਲੱਗੀ, ਦੁਨੀਆ ਦੀਆਂ ਜਿਹੜੀਆਂ ਸਭ ਤੋਂ ਵੱਡੀਆਂ 20 ਕੰਪਨੀਆਂ ਨੇ, ਸਭ ਤੋਂ ਵੱਡੀਆਂ ਬਾਇਓ ਫਾਰਮਾਸਿਸ ਕੰਪਨੀਆਂ ਪੂਰੇ ਦੁਨੀਆ ਦੀਆਂ, ਉਹ ਸਾਰੀਆਂ ਦੀਆਂ ਸਾਰੀਆਂ ਇਹਨਾਂ ਦੀਆਂ ਕਲਾਇੰਟ ਨੇ, 20 ਦੀਆਂ 20। ਬਹੁਤ ਵਾਰ ਕੰਪਨੀਆਂ ਹੁੰਦੇ ਜਿਵੇਂ ਆਪਾਂ ਕਹਿੰਦੇ ਨੇ, ਹੁਣ ਵੀ ਆਪਾਂ ਅੱਗੇ ਗੱਲ ਕਰਾਂਗੇ ਅਗਲੀ ਕੰਪਨੀ ਦੀ, ਜਿਵੇਂ ਕਹਿੰਦੇ ਨੇ ਕਿ 20 ਦੇ ਵਿੱਚੋਂ 15, 20 ਦੇ ਵਿੱਚੋਂ 11, 20 ਵਿੱਚੋਂ 7। ਇੱਥੇ ਪੂਰੀ ਦੁਨੀਆ ਦੀਆਂ 20 ਜਿਹੜੀਆਂ ਸਭ ਤੋਂ ਵੱਡੀਆਂ ਕੰਪਨੀਆਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਇਹਨਾਂ ਦੀ ਸਰਵਿਸਿਜ਼ ਲੈਂਦੀਆਂ ਨੇ। ਤਾਂ ਇਹ ਹੈਗੀ ਆ ਜੀ ਇੰਡੀਜੀਨ। ਹੁਣ ਹਾਂ, ਇੱਕ ਚੀਜ਼ ਹੋਰ ਰਹਿ ਗਈ, 13 ਮਈ ਨੂੰ ਇਹਨਾਂ ਦਾ ਸ਼ੇਅਰ ਲਿਸਟ ਹੋਇਆ ਸੀਗਾ, IPO price ਸੀਗਾ 452 ਰੁਪਏ 13 ਮਈ, ਤੇ ਅੱਜ ਚੱਲ ਰਿਹਾ ਵਾ 555 ਤੇ। ਅੱਜ ਮੰਡੇ ਦਾ ਦਿਨ ਆ ਜਦੋਂ ਮੈਂ ਵੀਡੀਓ ਬਣਾ ਰਿਹਾ, ਤੇ ਮੈਨੂੰ ਉਮੀਦ ਆ ਕਿ ਸ਼ਾਇਦ ਅੱਜ ਹੀ ਤੁਹਾਡੇ ਤੱਕ ਵੀਡੀਓ ਵੀ ਪਹੁੰਚ ਜਾਊਗਾ। ਤਾਂ 452 ਤੋਂ ਸਟਾਰਟ ਹੋ ਕੇ ਹੁਣੇ ਤੱਕ ਹੀ 555 ਤੱਕ ਆ ਚੁੱਕਿਆ ਇਹ। ਤਾਂ ਇਹ ਸੀਗੀ ਆਪਣੀ ਪਹਿਲੀ ਕੰਪਨੀ ਜੀ, ਇੰਡੀਜੀਨ। ਹੁਣ ਆਪਾਂ ਆਉਂਦੇ ਆ ਆਪਣੀ ਦੂਸਰੀ ਕੰਪਨੀ ਦੇ ਉੱਪਰ। ਦੂਸਰੀ ਕੰਪਨੀ ਹੈਗੀ ਆ JNK India. ਹੁਣ ਆਪਾਂ ਪਹਿਲਾਂ ਦੇਖੀਏ ਕਿ JNK India ਕੀ ਕੰਮ ਕਰਦੇ ਆ। ਇਹ ਕਰਦੇ ਆ ਜੀ design, manufacturing, supply, installation, commissioning of process fired heaters। ਜਿਹੜੇ ਪ੍ਰੋਸੈਸ ਫਾਇਰਡ ਹੀਟਰਸ ਆ, ਕੋਈ ਵੀ ਚੀਜ਼ ਜਦੋਂ ਬਣਾਉਣੀ ਆ ਤਾਂ ਬਹੁਤ ਜਗ੍ਹਾ ਦੇ ਉੱਪਰ ਐਵੇਂ ਹੁੰਦਾ ਕਿ ਉਹ ਬਹੁਤ ਹਾਈ ਟੈਂਪਰੇਚਰ ਚਾਹੀਦਾ। ਹਾਈ ਟੈਂਪਰੇਚਰਸ ਦੇ ਲਈ ਉਹਨਾਂ ਨੂੰ ਹੀਟਰ ਚਾਹੀਦੇ ਆ। ਉਹ ਹੀਟਰ ਕੋਈ ਇਹ ਨਹੀਂ ਕਿ 50 ਡਿਗਰੀ, 40 ਡਿਗਰੀ, ਮਤਲਬ ਸੈਂਕੜੇ ਡਿਗਰੀ ਦੇ ਉੱਪਰ ਜਿਹੜੇ ਕੰਮ ਕਰਦੇ ਆ, ਠੀਕ ਆ। ਫਿਰ ਕ੍ਰੈਕਿੰਗ ਫਰਨਸਸ, ਉਹ ਫਰਨਸਸ ਦੇ ਵਿੱਚ ਇੱਥੇ ਸਪੈਸ਼ਲੀ ਆਇਲ ਤੇ ਗੈਸ ਦਾ ਕੰਮ ਹੁੰਦਾ, ਤੇ ਇਸੇ ਕਰਕੇ ਇਹਨਾਂ ਤੇ ਸਭ ਤੋਂ ਵੱਡਾ ਜਿਹੜਾ ਰੈਵਨਿਊ ਉਹ ਆਉਂਦਾ ਵੀ ਆਇਲ ਐਂਡ ਗੈਸ ਸੈਕਟਰ ਤੋਂ ਹੀ ਆ। ਤਾਂ ਇਹ ਇੱਕ ਬੜਾ ਹੀ ਇਹਨਾਂ ਦਾ ਵੀ ਬਹੁਤ ਵਧੀਆ ਫੀਲਡ ਦੇ ਵਿੱਚ ਹੈਗੇ ਆ, ਕਿਉਂਕਿ ਇਹਨਾਂ ਜਿਹੜੇ ਇਕਵਿਪਮੈਂਟਸ ਨੇ ਉਹਨਾਂ ਦੀ ਲੋੜ ਹਮੇਸ਼ਾ ਰਹਿਣੀ ਹੀ ਰਹਿਣੀ ਹੈ, ਕਿਉਂਕਿ ਜਿਹੜੀ ਵੀ ਚੀਜ਼ ਇਹੋ ਜਿਹੀਆਂ ਬਣਨੀਆਂ ਨੇ specially oil and gas segment ਦੇ ਵਿੱਚ, ਉੱਥੇ ਫਰਨਸਸ ਦੀ, ਹੀਟਰਸ ਦੀ ਲੋੜ ਪੈਣੀ ਪੈਣੀ ਹੈ। ਬਹੁਤ ਹਾਈ ਟੈਂਪਰੇਚਰ ਦੇ ਉੱਪਰ ਉਹ ਚੀਜ਼ਾਂ ਬਣਨੀਆਂ ਨੇ। ਤਾਂ ਹੁਣ ਆਪਾਂ ਦੇਖੀਏ ਕਿ ਇਹਨਾਂ ਦੇ ਫਾਈਨੈਂਸ਼ੀਅਲ ਕਿਵੇਂ ਦੇ ਆ, ਇਹਨਾਂ ਦੇ ਜਿਹੜੇ ਹੈਗੇ ਆ ਰਿਜ਼ਲਟਸ ਕਿਵੇਂ ਦੇ ਆ ਰਹੇ ਆ। ਤਾਂ ਜਿਹੜਾ ਇਹਨਾਂ ਦਾ ਰੈਵਨਿਊ ਆ ਪਿਛਲੇ ਇੱਕ ਸਾਲ ਦੇ ਵਿੱਚ 296 ਕਰੋੜ ਤੋਂ ਵੱਧ ਕੇ 407 ਕਰੋੜ ਹੋ ਗਿਆ, ਠੀਕ ਹੈ ਜੀ। ਤਾਂ ਨੀਅਰਲੀ ਕਿੰਨੀ ਹੋ ਗਈ, 33% ਦੀ ਇਨਕਰੀਜ਼ ਕਰ ਲਈ ਇੱਕ ਸਾਲ ਦੇ ਵਿੱਚ ਰੈਵਨਿਊ ਦੇ ਵਿੱਚ ਇਹਨਾਂ ਨੇ। ਨੈਟ ਪ੍ਰੋਫਿਟ ਜਿਹੜਾ ਪਿਛਲੇ ਸਾਲ ਨੀਅਰਲੀ 36 ਕਰੋੜ ਸੀਗਾ, ਉਹ ਇਸ ਵਾਰ ਵੱਧ ਕੇ 46 ਕਰੋੜ ਹੋ ਗਿਆ। ਤਾਂ ਇਹ ਮਤਲਬ ਰਿਜ਼ਲਟ ਬਹੁਤ ਵਧੀਆ ਨੇ। ਡੈਟ ਹੈਗੀ ਆ ਇਹਨਾਂ ਦੇ ਉੱਪਰ, ਥੋੜੀ ਜਿਹੀ ਦੇਣਦਾਰੀ ਇਹਨਾਂ ਦੀ ਹੈਗੀ ਆ, ਜੋ ਕਿ ਕੋਈ ਬਹੁਤ ਵੱਡੀ ਗੱਲ ਨਹੀਂ, ਆਲਮੋਸਟ ਕੰਪਨੀਆਂ ਦੇ ਉੱਪਰ ਹੁੰਦੀ ਆ, ਤੇ ਕੋਈ ਬਹੁਤ ਵੱਡੀ ਅਮਾਉਂਟ ਨਹੀਂ ਹੈਗੀ। 56 57 ਕਰੋੜ ਦੀ ਡੈਟ ਹੈਗੀ ਆ ਇਹਨਾਂ ਦੀ। ਉਸ ਤੋਂ ਬਾਅਦ ਮੈਂ ਤੁਹਾਨੂੰ ਜਿਵੇਂ ਬੋਲਿਆ ਸੀਗਾ ਕਿ ਮੇਨ ਕੰਮ ਆਇਲ ਐਂਡ ਗੈਸ ਦਾ ਹੁੰਦਾ ਇਹਨਾਂ ਦਾ, ਤੇ ਇੰਡੀਆ ਦੀਆਂ ਜਿਹੜੀਆਂ 12 ਸਭ ਤੋਂ ਵੱਡੀਆਂ ਰਿਫਾਈਨਰੀ ਕੰਪਨੀਆਂ ਨੇ ਉਹਨਾਂ ਦੇ ਵਿੱਚੋਂ 7 ਇਹਨਾਂ ਦੇ ਕਲਾਇੰਟ ਹੈਗੇ ਨੇ। ਤੇ ਇਹਨਾਂ ਬਾਰੇ ਜਿਹੜੀ ਚੀਜ਼ ਮੈਨੂੰ ਅਸਲ 'ਚ ਜ਼ਿਆਦਾ ਪਸੰਦ ਆਈ ਆ, ਕਿਉਂਕਿ ਇਹੋ ਜਿਹੀ ਫੀਲਡ ਦੀਆਂ ਕੰਪਨੀਆਂ ਤਾਂ ਬਹੁਤ ਜ਼ਿਆਦਾ ਨੇ। ਜਿਵੇਂ ਮੈਂ ਤੁਹਾਨੂੰ ਇੱਕ ਪੋਰਟਫੋਲੀਓ ਬਣਾ ਕੇ ਦਿੱਤਾ ਸੀ ਉਦੋਂ, ਆਪਣੇ ਲਈ ਬਣਾਇਆ ਸੀਗਾ, ਜਿਹਨੂੰ ਕੋਈ ਦੇਖ ਸਕਦਾ ਵਾ, ਤੇ ਉਹਦੇ ਵਿੱਚ ਜਿਹਨੂੰ ਮੈਂ ਕਹਿੰਦਾ ਟੀਅਰ 1 ਕੰਪਨੀਆਂ, ਅਦਰਵਾਈਜ਼ ਇਹਨੂੰ ਮੈਂ ਟੀਅਰ 2 ਦੇ ਵਿੱਚ ਹੀ ਰੱਖਣਾ ਸੀਗਾ, ਤੇ ਮੈਂ ਕੋਈ ਬਹੁਤਾ ਕਹਿਣਾ ਸੀ ਵੀ ਠੀਕ ਆ, ਹੋਰ ਵੀ ਹੈਗੀਆਂ ਕੰਪਨੀਆਂ ਤਾਂ ਓਕੇ ਚੱਲੀ ਜਾਊਗਾ। ਬਟ ਜਿਹਦੇ ਕਰਕੇ ਕੰਪਨੀ ਟੀਅਰ 1 ਦੇ ਵਿੱਚ ਮੇਰੇ ਆ ਗਈ, ਉਹ ਹੈਗਾ ਇਹਨਾਂ ਦਾ, ਇਹਨਾਂ ਨੇ ਹੁਣੇ ਪਿੱਛੇ ਜਿਹੜਾ ਆਪਣਾ ਬਿਜ਼ਨਸ ਡਾਈਵਰਸੀਫਾਈ ਕੀਤਾ, ਡਾਈਵਰਸੀਫਾਈ ਕਰਕੇ ਹੁਣ ਇਹ ਰੀਨਿਊਏਬਲ ਐਨਰਜੀ ਦੇ ਵਿੱਚ ਆ ਗਏ। ਇੰਡੀਆ ਦਾ ਜਿਹੜਾ ਰੀਨਿਊਏਬਲ ਐਨਰਜੀ ਸੈਕਟਰ ਆ ਉਹ ਪੂਰੀ ਦੁਨੀਆ ਦਾ ਤੀਸਰਾ ਸਭ ਤੋਂ ਵੱਡਾ। ਤੇ ਅੱਗੇ ਹੁਣ ਤੁਸੀਂ ਦੇਖੋ ਸੋਲਰ ਵਾਲੇ ਸਟਾਕ ਕਿੰਨੇ ਜ਼ਿਆਦਾ ਵਧੇ ਆ, 50-50 ਗੁਣਾ, ਕਈ 100-100 ਗੁਣਾ ਹੋ ਚੁੱਕੇ ਆ ਪਿਛਲੇ 3-4 ਸਾਲ ਦੇ ਵਿੱਚ। ਤੇ ਪਿਛਲੇ ਸਾਲ ਤੋਂ ਇਹਨਾਂ ਨੇ ਵੀ ਆਪਣਾ ਬਿਜ਼ਨਸ ਸੋਲਰ ਸੈਕਟਰ ਦੇ ਵੱਲ ਵੀ ਡਾਈਵਰਸੀਫਾਈ ਕੀਤਾ ਹੈਗਾ। ਤੇ ਹਾਈਡਰੋਜਨ ਪ੍ਰੋਡਕਸ਼ਨ ਸਟਾਰਟ ਕੀਤੀ ਹੈ ਇਹਨਾਂ ਨੇ, ਸੋਲਰ PV, EPC ਵਗੈਰਾ ਬਣਾਉਣੇ ਸਟਾਰਟ ਕਰ ਚੁੱਕੇ ਨੇ ਇਹ। ਤੇ ਆਲਰੇਡੀ ਇੱਕ ਕੰਪਨੀ ਜਿਹੜੀ ਬੜੀ ਸਥਾਪਿਤ ਆ, ਜਿਹਨੂੰ ਵੱਡੀਆਂ ਕੰਪਨੀਆਂ ਜਿਹਨਾਂ ਦੇ ਕਲਾਇੰਟ ਨੇ, ਤੇ ਜਦੋਂ ਉਹ ਇਹੋ ਜਿਹੀ ਚੀਜ਼ ਦੇ ਵਿੱਚ ਆਉਣਗੇ ਤਾਂ ਡੈਫੀਨੇਟਲੀ ਉਹਨਾਂ ਨੂੰ ਬੜੀ ਈਜ਼ੀਲੀ ਕਲਾਇੰਟ ਮਿਲ ਜਾਣਗੇ, ਕਿਉਂਕਿ ਉਹਨਾਂ ਦਾ ਨਾਮ ਪਹਿਲਾਂ ਤੋਂ ਹੀ ਚੱਲ ਰਿਹਾ ਵਾ। ਤੇ ਆਇਲ ਐਂਡ ਗੈਸ ਤੋਂ ਬਿਨਾਂ ਹੋਰ ਕਿਹੜੇ ਕਿਹੜੇ ਸੈਕਟਰ ਦੇ ਵਿੱਚ ਇਹ ਆਪਣੀ ਪ੍ਰੋਡਕਟ ਸੈਲ ਕਰਦੇ ਆ? Petrochemicals, fertiliser, hydrogen, methanol plant, ਇਹਨਾਂ ਸਾਰੇ 'ਚ ਕਰਦੇ ਆ। 30 ਅਪ੍ਰੈਲ ਨੂੰ ਇਹਨਾਂ ਦਾ ਸ਼ੇਅਰ ਲਿਸਟ ਹੋਇਆ ਸੀਗਾ ਜੀ। ਲਿਸਟਿੰਗ ਪ੍ਰਾਈਸ ਸੀਗਾ, IPO price ਸੀਗਾ 1415 ਰੁਪਏ। 30 ਅਪ੍ਰੈਲ ਆ, ਹਲੇ ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਹੋਇਆ, ਹੁਣੇ ਹੀ ਲੰਘੀ ਆ 30 ਅਪ੍ਰੈਲ, ਥੋੜਾ ਟਾਈਮ ਪਹਿਲਾਂ ਹੀ, ਤੇ ਅੱਜ ਸਟਾਕ ਪ੍ਰਾਈਸ ਹੋ ਗਿਆ 643 ਰੁਪਏ। ਤਾਂ ਆਲਰੇਡੀ 50% ਤੋਂ ਉੱਪਰ ਦੀ ਐਪਰੀਸੀਏਸ਼ਨ ਹੋ ਚੁੱਕੀ ਆ, ਮਤਲਬ ਲਿਸਟ ਹੋਣ ਤੋਂ ਬਾਅਦ 50% ਇਹ ਕੰਪਨੀ ਆਲਰੇਡੀ ਵੱਧ ਚੁੱਕੀ ਆ, JNK India. ਅੱਜ ਤੇ ਹਾਂ, ਹੁਣ ਨਹੀਂ, ਅੱਜ ਨਹੀਂ, ਪਹਿਲਾਂ ਹੁਣ ਇੱਥੇ ਮੈਂ ਥੋੜੀ ਜਿਹੀ ਬ੍ਰੇਕ ਲਵਾਂਗਾ, ਆਪਣੇ ਕੰਮ ਦੀ ਗੱਲ ਕਰੂੰਗਾ, ਠੀਕ ਹੈ ਜੀ। ਜੇ ਤੁਹਾਨੂੰ ਮੇਰਾ ਕੰਮ ਪਸੰਦ ਆ ਰਿਹਾ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ ਪਲੀਜ਼। ਬਹੁਤ ਸਾਰੇ ਦੋਸਤ ਨੇ, ਮੈਨੂੰ ਡਾਟਾ ਤੋਂ ਪਤਾ ਲੱਗ ਜਾਂਦਾ, ਮੈਂ ਦੇਖਦਾ ਰਹਿਣਾ, ਬਹੁਤ ਸਾਰੇ ਇਹੋ ਜਿਹੇ ਦੋਸਤ ਨੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਦੇਖ ਲੈਂਦੇ ਆ। ਮੇਰੀ ਸਿਰਫ ਇੱਕ ਰਿਕੁਐਸਟ ਹੈ ਜੀ, ਸਿਰਫ ਇੱਕ ਬਟਨ ਤੁਸੀਂ ਪ੍ਰੈਸ ਕਰਨਾ, ਉਹਦੇ ਨਾਲ ਚੈਨਲ ਸਬਸਕ੍ਰਾਈਬ ਹੋ ਜਾਊਗਾ। ਤੇ ਇਹ ਹੈਗੀ ਆ ਮੇਰੀ ਇੱਕ ਰਿਕੁਐਸਟ ਜੀ। ਹਾਂ, ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ ਜੇ ਤੁਹਾਨੂੰ ਬੁਰਾ ਵੀ ਲੱਗਿਆ ਜਾਂ ਕੋਈ ਵੀ ਚੀਜ਼ ਕਿਸੇ ਵੀ ਤਰ੍ਹਾਂ ਦੀ ਤੁਹਾਡੇ ਦਿਮਾਗ ਵਿੱਚ ਆਉਂਦੀ ਆ, ਤੁਸੀਂ ਕਮੈਂਟ ਵੀ ਕਰ ਦਿਓ। ਸੈਕੰਡਲੀ, ਹਾਂ, ਕਮੈਂਟ ਤੇ ਇੱਕ ਹੋਰ ਚੀਜ਼ ਯਾਦ ਆਈ, ਜਿੰਨੇ ਵੀ ਵੀਡੀਓ ਆਪਣੇ ਸੈਟਰਡੇ ਤੱਕ ਹੋਣਗੇ, ਉਹਦੇ ਵਿੱਚ ਜਿਹੜੇ ਜਿਹੜੇ ਵੀ ਕੁਐਸਚਨ ਤੁਸੀਂ ਮੈਨੂੰ ਪੁੱਛੋਗੇ, ਉਹ ਮੈਂ ਸੈਟਰਡੇ ਮਾਰਨਿੰਗ ਸਾਰੇ ਇਕੱਠੇ ਕਰ ਲੂੰਗਾ। ਤੇ ਸੈਟਰਡੇ ਨੂੰ ਹਮੇਸ਼ਾ ਹੁਣ ਆਪਣਾ ਇੱਕ ਰਹੂਗਾ, ਸੈਟਰਡੇ ਨੂੰ ਕੁਐਸਚਨਸ ਦੇ ਆਨਸਰ ਦਾ ਆਪਣਾ ਇੱਕ ਵੀਡੀਓ ਰਿਹਾ ਕਰੂਗਾ। ਹਾਂ, ਉਹ ਲੰਬਾ ਹੋ ਜਾਊਗਾ, ਬਟ ਕੋਈ ਗੱਲ ਨਹੀਂ। ਤਾਂ ਅੱਜ ਵੀ ਇਹਨਾਂ ਕੰਪਨੀਆਂ ਤੋਂ ਬਿਨਾਂ ਵੀ ਤੁਹਾਡੇ ਦਿਮਾਗ ਵਿੱਚ ਕੋਈ ਵੀ ਕੁਐਸਚਨ ਆਉਂਦਾ ਤਾਂ ਤੁਸੀਂ ਉਹ ਮੈਨੂੰ ਪੁੱਛ ਲਿਓ, ਉਹਨੂੰ ਮੈਂ ਆਨਸਰ ਕਰਨ ਦੀ ਟਰਾਈ ਕਰੂੰਗਾ ਸੈਟਰਡੇ ਨੂੰ। ਬਾਕੀ ਲਾਈਕ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਹੁਣ ਆਪਾਂ ਚੱਲਦੇ ਹਾਂ ਆਪਣੀ ਅੱਜ ਦੀ ਅਖੀਰਲੀ ਕੰਪਨੀ ਵੱਲ, ਭਾਰਤੀ ਹੈਕਸਾਕੌਮ। ਸਭ ਤੋਂ ਮੇਨ ਕੰਪਨੀ ਇਹਨਾਂ ਤਿੰਨਾਂ ਦੇ ਵਿੱਚੋਂ ਪਰਸਨਲੀ ਜਿਹੜੀ ਮੈਨੂੰ ਫਿਲਹਾਲ ਲੱਗ ਰਹੀ ਆ, ਬਾਕੀ ਅੱਗੇ ਪਤਾ ਨਹੀਂ, ਫਿਊਚਰ ਕਿਸੇ ਨੂੰ ਨਹੀਂ ਪਤਾ। ਇਹਨੂੰ ਮੈਂ ਕਿਉਂ ਪਿਕ ਕੀਤਾ? ਭਾਰਤੀ ਏਅਰਟੈਲ ਆਪਾਂ ਸਾਰਿਆਂ ਨੇ ਸੁਣਿਆ ਵਾ, ਟੈਲੀਕਾਮ ਸੈਕਟਰ ਆ। ਭਾਰਤੀ ਏਅਰਟੈਲ ਉਹਦੀ ਦੂਸਰੀ ਸਭ ਤੋਂ ਵੱਡੀ ਕੰਪਨੀ ਆ, ਇਹ ਉਹਦੀ ਸਬਸਿਡਰੀ ਆ, ਮਤਲਬ ਉਹਨਾਂ ਭਾਰਤੀ ਏਅਰਟੈਲ ਦੀ ਹੀ ਇੱਕ ਬ੍ਰਾਂਚ ਹੈਗੀ ਆ, ਤੁਸੀਂ ਇਸ ਤਰ੍ਹਾਂ ਮੰਨ ਲਓ। 10 ਸਾਲ ਪਹਿਲਾਂ ਜਾਓ, ਫੋਨ ਬਹੁਤ ਘੱਟ ਹੁੰਦੇ ਸੀ ਲੋਕਾਂ ਕੋਲ। 15 ਸਾਲ ਪਹਿਲਾਂ ਚਲੇ ਜਾਓ ਜਾਂ 20 ਸਾਲ, ਫੋਨ ਹੁੰਦੇ ਨਹੀਂ ਸੀ। ਅੱਜ ਹਰ ਕੋਲੇ ਫੋਨ ਹੈਗਾ। ਇੱਕ ਹੋਰ ਚੀਜ਼ ਹੈਗੀ ਆ, ਇੰਡੀਆ ਦੇ ਵਿੱਚ ਜਿਹੜਾ ਕਾਲ ਰੇਟ ਹੈਗਾ ਜਾਂ ਇੰਟਰਨੈਟ ਦਾ ਰੇਟ ਹੈਗਾ ਜਿਹੜਾ ਕੰਜ਼ਿਊਮਰ ਤੋਂ ਲਿਆ ਜਾਂਦਾ, ਉਹ ਪੂਰੀ ਦੁਨੀਆ ਦੇ ਵਿੱਚ ਸਭ ਤੋਂ ਘੱਟ ਆ। ਹੌਲੀ ਹੌਲੀ ਹੁਣ ਇੱਕ ਤਰ੍ਹਾਂ ਨਾਲ ਪੰਜਾਬੀ ਦਾ ਮੈਂ ਵਰਡ ਯੂਜ਼ ਕਰਦਾ ਕਿ ਉਹਨਾਂ ਨੇ ਜਦੋਂ ਚਾਰਟ ਤੇ ਲਾ ਲਿਆ, ਤੁਹਾਨੂੰ ਇੱਕ ਵਾਰ ਨੈਟ ਦਿਖਾਤਾ, ਤੁਹਾਨੂੰ ਨੈਟ ਦੀ ਆਦਤ ਪਾਤੀ, ਤੁਹਾਨੂੰ YouTube ਦੀ ਆਦਤ ਪਾਤੀ, ਤੁਹਾਨੂੰ Netflix ਦੀ, ਤੁਹਾਨੂੰ WhatsApp ਦੀ ਆਦਤ ਪਾਤੀ। ਸਭ ਤੋਂ ਪਹਿਲਾਂ ਵਾ ਆਦਤ ਪਾ ਦਿਓ। ਹੁਣ ਸਕਰੀਨ ਟਾਈਮ ਕਿੰਨਾ ਵਧਿਆ ਹੋਇਆ। ਹੁਣ ਹੌਲੀ ਹੌਲੀ ਇਹ ਕੀ ਹੋਊਗਾ, ਇਹ ਜਿਹੜਾ ਪ੍ਰਾਈਸ ਹੈਗਾ ਇਹਦਾ ਵਧਣਾ ਸਟਾਰਟ ਹੋਊਗਾ। ਕੌਣ ਵਧਾਊਗਾ? ਮੇਨ ਇਹੀ ਦੋ ਕੰਪਨੀਆਂ, ਭਾਰਤੀ ਏਅਰਟੈਲ ਤੇ ਰਿਲਾਇੰਸ ਵਾਲੇ, ਬਿਲਕੁਲ ਹੌਲੀ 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 ਕਰਕੇ ਇਹਨੂੰ ਵਧਾਉਣਗੇ, ਜਿਹਦੇ ਨਾਲ ਉਹਨਾਂ ਦਾ ਪ੍ਰੋਫਿਟ ਬਹੁਤ ਜ਼ਿਆਦਾ ਅਗਲੇ ਕੁਝ ਸਾਲਾਂ ਦੇ ਵਿੱਚ ਵਧਣ ਵਾਲਾ ਵਾ। ਇਸੇ ਕਰਕੇ ਜੇ ਤੁਸੀਂ ਚੈੱਕ ਕੀਤਾ ਹੋਊਗਾ, ਮੈਂ ਜਿਹੜਾ ਆਪਣੇ ਲੌਂਗ ਟਰਮ ਪੋਰਟਫੋਲੀਓ ਬਣਾਇਆ ਸੀ, ਉਹਦੇ 'ਚ ਦੋਨੇ ਕੰਪਨੀਆਂ ਹੈਗੀਆਂ ਨੇ, ਰਿਲਾਇੰਸ ਵੀ ਤੇ ਭਾਰਤੀ ਏਅਰਟੈਲ ਵੀ। ਬਟ ਜੇ ਤੁਸੀਂ ਕਿਸੇ ਨੇ ਧਿਆਨ ਨਾਲ ਚੈੱਕ ਕੀਤਾ ਹੋਊਗਾ, ਉਹਦੇ 'ਚ ਭਾਰਤੀ ਹੈਕਸਾਕੌਮ ਵੀ ਹੈਗੀ ਆ। ਬਿਲਕੁਲ ਨਵੀਂ ਕੰਪਨੀ ਹੈ, ਬਟ ਮੈਂ ਉਹਦੇ 'ਚ ਆਲਰੇਡੀ ਇਹਨੂੰ ਪਾ ਚੁੱਕਿਆ ਵਾਂ ਭਾਰਤੀ ਹੈਕਸਾਕੌਮ ਨੂੰ, ਤੇ ਮੈਂ ਉਦੋਂ ਕੀ ਇਹਨੂੰ ਬਾਏ ਵੀ ਕਰ ਲਿਆ ਸੀਗਾ। ਹੁਣ ਆਪਾਂ ਗੱਲ ਕਰਦੇ ਹਾਂ ਅੱਗੇ। ਹੁਣ ਭਾਰਤੀ ਹੈਕਸਾਕੌਮ ਕਿੱਥੇ ਕੰਮ ਕਰਦੀ ਆ? ਦੇਖੋ, ਇੰਡੀਆ ਦੇ ਕਈ ਕੁਝ ਏਰੀਆਜ਼ ਆਪਣੇ ਐਵੇਂ ਦੇ ਆ ਜਿੱਥੇ ਇਨਫਰਾਸਟ੍ਰਕਚਰ, ਜਿੱਥੋਂ ਦੀ ਥੋੜੀ ਜੀਓਗ੍ਰਾਫੀ ਬੜੀ ਟਫ ਟੈਰੇਨ ਆ ਉਹ, ਠੀਕ ਆ, ਜਿੱਥੇ ਹਾਲੇ ਨੈਟਵਰਕ ਜਿਵੇਂ ਆਪਾਂ ਕਹਿ ਦਈਏ ਓਨਾ ਨਹੀਂ ਹੁੰਦਾ। ਉਹ ਕਿਹੜੇ ਕਿਹੜੇ? ਇੱਕ ਤਾਂ ਰਾਜਸਥਾਨ ਹੋ ਗਿਆ ਮੇਨ, ਦੂਰ ਦੂਰ ਤੱਕ ਜਾਓਗੇ, ਸਪੈਸ਼ਲੀ ਆਪਾਂ ਜੈਸਲਮੇਰ ਵੱਲ ਜਾਈਏ ਤਾਂ ਦੂਰ ਤੱਕ ਮਾਰੂਥਲ, ਰੇਤਾ ਹੀ ਰੇਤਾ। ਇੱਕ ਉਹ, ਇੱਕ ਨਾਰਥ ਈਸਟ ਇੰਡੀਆ, ਉਹ ਮਨੀਪੁਰ, ਉਧਰ ਅਸਾਮ ਹੋ ਗਿਆ, ਨਾਗਾਲੈਂਡ, ਹਨਾ ਜੀ, ਉਹ ਵਾਲਾ ਏਰੀਆ ਪ੍ਰੋਪਰ ਜਿਹੜਾ ਹਾਲੇ ਪ੍ਰੋਪਰ ਪੈਨੀਟ੍ਰੇਟ ਨਹੀਂ ਹੋਇਆ। ਤਾਂ ਭਾਰਤੀ ਹੈਕਸਾਕੌਮ ਸਪੈਸ਼ਲੀ ਇਹਨਾਂ ਦੋ ਰੀਜਨ 'ਚ ਕੰਮ ਕਰਦੀ ਹੈ, ਇੱਕ ਰਾਜਸਥਾਨ ਦੇ ਵਿੱਚ, ਇੱਕ ਨਾਰਥ ਈਸਟ ਇੰਡੀਆ ਦੇ ਵਿੱਚ। ਉਹ ਸਾਰਾ ਏਰੀਆ ਇਹਨਾਂ ਦੇ ਅੰਡਰ ਆ। ਪਿਛਲੇ ਕੁਝ ਸਾਲਾਂ ਦੇ ਵਿੱਚ 206 ਬਿਲੀਅਨ ਰੁਪਈਏ ਦੀ, ਡਾਲਰ ਨਹੀਂ ਰੁਪਈਏ, 206 ਬਿਲੀਅਨ ਡਾਲਰ ਦੀ ਇਹ ਇਨਵੈਸਟਮੈਂਟ ਕਰ ਚੁੱਕੇ ਇਹਨਾਂ ਦੋ ਏਰੀਆਜ਼ ਦੇ ਵਿੱਚ। ਕਿੰਨੇ ਕਸਟਮਰਸ ਹੈਗੇ ਇਹਨਾਂ ਕੋਲੇ ਇਹਨਾਂ ਦੋ ਏਰੀਆ ਦੇ ਵਿੱਚ? 2.71 ਮਿਲੀਅਨ ਹੋ ਗਏ ਕਿੰਨੇ, 27 ਲੱਖ, 27 ਲੱਖ ਕਸਟਮਰ ਨੇ ਇਹਨਾਂ ਕੋਲੇ 446 ਸ਼ਹਿਰਾਂ ਦੇ ਵਿੱਚ, 616 ਡਿਸਟ੍ਰੀਬਿਊਟਰ ਨੇ ਤੇ touch point, retail touch point ਕਿੰਨੇ ਇਹਨਾਂ ਕੋਲੇ? 99,454, ਕਿਉਂਕਿ ਭਾਰਤੀ ਏਅਰਟੈਲ ਦਾ ਟੱਚ ਪੁਆਇੰਟ ਬਹੁਤ ਜ਼ਿਆਦਾ ਜ਼ਿਆਦਾ ਹੋ ਗਏ ਇਹਨਾਂ ਦੇ। ਹੁਣ ਆਪਾਂ ਗੱਲ ਕਰੀਏ ਫਾਈਨੈਂਸ਼ੀਅਲ ਦੀ। ਪਿਛਲੇ ਇੱਕ ਸਾਲ ਦੇ ਵਿੱਚ ਜਿਹੜਾ ਪ੍ਰੋਫਿਟ ਆ ਉਹ 67% ਘਟਿਆ ਵਾ। ਇੱਥੇ ਮੈਂ ਬੋਲ ਰਿਹਾ ਵਰਡ ਘਟਿਆ, ਪਿਛਲੀ ਦੋ ਕੰਪਨੀ ਚੋਂ ਵਧਿਆ ਸੀ, ਇਹਨਾਂ ਦਾ ਪ੍ਰੋਫਿਟ 67% ਘਟ ਗਿਆ। ਬਟ ਉਹਦਾ ਇੱਕ ਰੀਜ਼ਨ ਕੀ ਆ? ਉਹ ਕੋਈ ਐ ਨਹੀਂ ਹੈਗਾ ਕਿ ਹਾਲ ਪਾਰਿਆ ਮਚਾਉਣ ਵਾਲੀ ਗੱਲ ਨਹੀਂ। ਇਹਨਾਂ ਦੀ ਜਿਹੜੀ ਇਨਵੈਸਟਮੈਂਟ ਸੀਗੀ ਉਹ ਬਹੁਤ ਜ਼ਿਆਦਾ ਲੱਗੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਬੋਲਿਆ 206 ਬਿਲੀਅਨ, ਤਾਂ ਪ੍ਰੋਫਿਟ ਹੋਈ ਹੈ ਨਾ ਕਿ ਪਹਿਲਾਂ ਹਾਲੇ ਇਨਵੈਸਟਮੈਂਟ ਲੱਗੀ, ਤਾਂ ਹੁਣ ਆਲਮੋਸਟ ਇਹਨਾਂ ਦਾ ਕੰਮ ਸੈੱਟ ਹੈਗਾ ਤੇ ਅੱਗੇ ਹੁਣ ਜਿਹੜਾ ਫਿਊਚਰ ਆ ਉਹ ਆਲਮੋਸਟ ਇਹਨਾਂ ਲਈ ਬ੍ਰਾਈਟ ਹੀ ਬ੍ਰਾਈਟ ਅੱਗੇ ਤਾਂ, ਠੀਕ ਆ। ਉਹ ਟਨਲ ਵਿੱਚੋਂ ਲੰਘਿਆ, ਜਿਹਨੂੰ ਇੰਗਲਿਸ਼ ਦੇ ਵਿੱਚ ਕਹਿੰਦੇ ਹੁੰਦੇ ਲਾਈਟ ਆਫਟਰ ਦਾ ਟਨਲ, ਤਾਂ ਲਾਈਟ ਆਫਟਰ ਟਨਲ ਦਿਖਣੀ ਇਹਨਾਂ ਨੂੰ ਸ਼ੁਰੂ ਹੋ ਚੁੱਕੀ ਆ। ਸਾਰਾ ਕੁਝ ਜਿੰਨਾ ਖਰਚਾ ਹੋਣਾ ਸੀ ਉਹ ਇਹਨਾਂ ਦਾ ਹੋ ਚੁੱਕਿਆ। ਬਟ ਰੈਵਨਿਊ ਨੀਅਰਲੀ 22% ਵੱਧ ਗਿਆ। ਰੈਵਨਿਊ ਮਤਲਬ ਵੀ ਕਿੰਨਾ ਪਿਛਲੇ ਨਾਲੋਂ ਕੰਮਕਾਰ ਵਧਿਆ ਵਾ, ਤਾਂ 22% ਵੱਧ ਗਿਆ। ਇਹਦਾ ਮਤਲਬ ਜ਼ਿਆਦਾ ਕਸਟਮਰ ਜੁੜੇ ਆ ਇਹਨਾਂ ਨਾਲ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਇਹਨਾਂ ਦੇ ਲਿਸਟਡ ਪ੍ਰਾਈਸ ਦੀ। 12 ਅਪ੍ਰੈਲ ਨੂੰ ਇਹ ਕੰਪਨੀ ਲਿਸਟ ਹੋਈ ਸੀਗੀ ਤੇ ਕਿੰਨੇ ਦੇ ਉੱਪਰ ਹੋਈ ਸੀਗੀ? 570 ਰੁਪਏ ਦੇ ਇਹਦਾ IPO price ਸੀ। ਮਤਲਬ ਜੇ ਤੁਸੀਂ IPO ਦੇ ਵਿੱਚ ਬਿਡ ਕਰਨੀ ਸੀ ਤਾਂ 570 ਰੁਪਏ ਦੇ ਉੱਪਰ ਸੀਗਾ। 12 ਅਪ੍ਰੈਲ ਨੂੰ ਜਦੋਂ ਲਿਸਟ ਹੋਈ ਹੈ ਕੰਪਨੀ, ਉਸ ਦਿਨ 813 ਰੁਪਏ ਤੇ ਸੀ ਤੇ ਹੁਣ ਅੱਜ ਸੋਮਵਾਰ ਨੂੰ ਇਹਦਾ ਰੇਟ ਹੈਗਾ 956 ਰੁਪਏ। ਤਾਂ ਨੀਅਰਲੀ ਕਿੰਨੀ ਹੋ ਗਈ ਜੀ? 80%, 80-85% ਦੀ ਇਨਕਰੀਜ਼ ਆਲਰੇਡੀ ਹੋ ਚੁੱਕੀ ਹੈ। ਬਟ ਇਹ ਹਾਲੇ ਵੀ ਬਹੁਤ ਇਨੀਸ਼ੀਅਲ ਇਹਦੇ ਟਾਰਗੇਟ ਨੇ, ਇਹ ਤਾਂ ਮਤਲਬ ਦੇਖੋ, ਮੈਂ ਹੁਣ ਇੱਥੇ ਇੱਕ ਤਾਂ ਮੈਂ ਲੀਗਲੀ ਵੀ ਤੁਹਾਨੂੰ ਨਹੀਂ ਕਹਿ ਸਕਦਾ, ਇਹ ਕੰਪਨੀ ਮੇਰੇ ਉਸੇ ਪੋਰਟਫੋਲੀਓ ਦਾ ਹਿੱਸਾ ਵੀ ਹੈਗੀ ਜਿਹੜਾ ਮੈਂ ਆਪਣੇ ਲੌਂਗ ਟਰਮ ਲਈ ਬਣਾਇਆ, ਤਾਂ ਇਹ ਚੀਜ਼ ਇਸ ਤੋਂ ਅੱਗੇ ਤਾਂ ਮੈਂ ਤੁਹਾਨੂੰ ਨਹੀਂ ਕੁਝ ਕਹਿ ਸਕਦਾ। ਕੋਈ ਕੰਪਨੀਆਂ ਤਾਂ ਬਹੁਤ ਜ਼ਿਆਦਾ ਰਹਿਣਗੀਆਂ, ਤੁਸੀਂ ਆਪਣੀ ਸਰਚ ਕਰੋ, ਕਿਤੋਂ ਵੀ ਦੇਖੋ, ਅੱਡ ਅੱਡ ਜਗ੍ਹਾ ਦੇ ਉੱਪਰ ਜਾਓ, ਅੱਡ ਅੱਡ ਚੈਨਲਸ ਦੇਖੋ, ਅੱਡ ਅੱਡ ਸਰਚ ਕਰੋ, ਜਿਹੜੀ ਕੰਪਨੀ ਤੁਹਾਨੂੰ ਵਧੀਆ ਲੱਗਦੀਆਂ ਤੁਸੀਂ ਉਹਨਾਂ ਨੂੰ ਬਾਏ ਕਰੋ। ਤਾਂ ਅੱਜ ਦਾ ਆਪਣਾ ਵੀਡੀਓ ਇਹ ਸੀਗਾ ਜੀ, ਤਿੰਨ ਨਵੀਆਂ ਕੰਪਨੀਆਂ ਆਈਆਂ ਨੇ IPO through, ਤੇ ਇਹਨਾਂ ਬਾਰੇ ਗੱਲ ਕਰਨੀ ਵੀ ਜ਼ਰੂਰੀ ਸੀ। ਤਾਂ ਇਹ ਸੀਗੀਆਂ ਅੱਜ ਦੀਆਂ ਆਪਣੀਆਂ ਨਵੀਆਂ ਕੰਪਨੀਆਂ ਜੀ। ਹਾਂ, ਜਿਹੜੀ ਉਹ ਮੈਸਅਪ ਪਿਛਲੀ ਵਾਰ ਹੋ ਗਿਆ, ਮੈਂ ਫੇਰ ਤੁਹਾਡੇ ਤੋਂ ਸਾਰਿਆਂ ਤੋਂ ਮਾਫੀ ਚਾਹੁੰਦਾ, ਸਪੈਸ਼ਲੀ ਉਹਨਾਂ ਦੋਸਤਾਂ ਤੋਂ ਜਿਹੜੇ ਉਡੀਕ ਕਰਦੇ ਰਹੇ ਲਾਈਵ ਸੈਸ਼ਨ the. But ਹਾਂ, ਜੇ ਤੁਹਾਡੇ ਘਰ ਵੀ ਬੱਚੇ ਹੋਣਗੇ ਤੁਸੀਂ ਥੋੜਾ ਸਮਝ ਸਕਦੇ ਹੋ, ਠੀਕ ਹੈ ਜੀ। ਅਗਲੀ ਵਾਰ ਮੈਂ ਟਰਾਈ ਕਰੂੰਗਾ, ਬਿਲਕੁਲ ਕੋਸ਼ਿਸ਼ ਕਰੂੰਗਾ ਕਿ ਉਹਨਾਂ ਨੂੰ ਬੰਨ੍ਹ ਕੇ ਰੱਖੀਏ, ਨੂੜ ਕੇ ਰੱਖੀਏ ਉਹਨਾਂ ਟਾਈਮ ਦੇ ਲਈ। ਤੇ ਦੂਸਰੀ ਗੱਲ ਹੈਗੀ ਆ ਜੀ, ਜੇ ਤੁਹਾਨੂੰ ਮੇਰਾ ਕੰਮ ਪਸੰਦ ਆ ਰਿਹਾ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ, ਪਲੀਜ਼ ਕਰ ਦਿਓ, ਚੰਗਾ ਲੱਗਦਾ, ਮੈਂ ਪੜ੍ਹਦਾ ਰਹਿੰਦਾ, ਮੈਂ ਕਮੈਂਟ ਦਾ ਰਿਪਲਾਈ ਵੀ ਕਰਦਾ। ਤੇ ਜਿਹੜੇ ਮੇਰੇ ਦੋਸਤਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ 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 ਸਬਸਕ੍ਰਾਈਬ ਜ਼ਰੂਰ ਕਰ ਦਿਓ। ਹੁਣ ਮੈਂ ਤੁਹਾਨੂੰ ਮਿਲੂੰਗਾ ਅਗਲੇ ਵੀਡੀਓ 'ਚ।